ਸਬਸਕ੍ਰਾਈਬ ਕਰੋ ਖਤਰਾ LSI ਕੇ YouTube channel ਨੂੰ ਤੇ ਬੈਲ ਦਾ ਆਈਕਨ ਜ਼ਰੂਰ ਦੱਬੋ।
ਹਾਂਜੀ, ਤਾਂ ਅੱਜ ਅਸੀਂ ਤੁਹਾਨੂੰ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਸਕੀਮ ਜੋ ਸਵੇ ਘੋਸ਼ਣਾ ਪੱਤਰ ਆ, ਉਹ ਭਰਨਾ ਸਿਖਾਵਾਂਗੇ। ਇਹ ਫਾਰਮ ਆ ਜਿਹੜਾ, ਇਹ ਭਰਨਾ ਬਹੁਤ ਆਸਾਨ ਹੈ ਜੀ, ਕੋਈ ਔਖੀ ਗੱਲ ਨਹੀਂ ਗੀ। ਆਹ ਦੇਖੋ, ਸਭ ਤੋਂ ਪਹਿਲਾਂ ਲਿਖਿਆ ਸ਼੍ਰੀ, ਮੈਂ ਸ਼੍ਰੀ, ਜੇਕਰ ਤੁਸੀਂ ਭਰ ਰਹੇ ਹੋ ਸ਼੍ਰੀ, ਜੇਕਰ ਸ਼੍ਰੀਮਤੀ ਭਰ ਰਹੀ ਹੈ, ਔਰਤ ਭਰ ਰਹੀ ਹੈ ਤਾਂ ਸ਼੍ਰੀਮਤੀ, ਸ਼੍ਰੀ ਤੇ ਨਿਸ਼ਾਨੀ ਲਾ ਕੇ ਇੱਥੇ ਆਪਣਾ ਨਾਮ ਜੀ। ਉਸ ਤੋਂ ਬਾਅਦ ਕੀ ਹੈ, ਸਪੁੱਤਰ ਸ਼੍ਰੀ, ਆਪਣੇ ਪਿਤਾ ਦਾ ਨਾਮ। ਅੱਗੇ ਫੇਰ ਆਊਗਾ ਸਪੁੱਤਰ ਸ਼੍ਰੀ, ਦਾਦੇ ਦਾ ਨਾਮ। ਅੱਗੇ ਜੀ ਪਿੰਡ, ਇੱਥੇ ਤੁਸੀਂ ਆਪਣਾ ਪਿੰਡ ਲਿਖਣਾ ਜੋ ਵੀ ਹੈ ਤੁਹਾਡਾ। ਅਤੇ ਅੱਗੇ ਜੀ ਤਹਿਸੀਲ, ਤਹਿਸੀਲ ਤੁਸੀਂ ਲਿਖਣੀ ਹੈ ਕੋਈ ਵੀ ਜਿਹੜੀ ਤੁਹਾਡੀ ਤਹਿਸੀਲ ਹੈ। ਬਹੁਤ ਸੌਖਾ ਇਹ ਭਰਨਾ। ਉਸ ਤੋਂ ਬਾਅਦ ਕੀ ਹੈ, ਜ਼ਿਲ੍ਹਾ, ਜ਼ਿਲ੍ਹਾ ਤੁਸੀਂ ਭਰਨਾ ਇੱਥੇ। ਫਿਰ ਕੈਟਾਗਰੀ, ਜਿਵੇਂ ਕਿ ਜੇਕਰ ਜਨਰਲ ਹੋ ਤੁਸੀਂ ਤਾਂ ਉਹ ਭਰਨੀ ਹੈ, ਅਤੇ ਜੇਕਰ ਕੋਈ ਹੋਰ ਹੈ ਤਾਂ ਤੁਹਾਡੇ ਨਾਂ ਜ਼ਮੀਨ ਹੋਣੀ ਚਾਹੀਦੀ ਹੈ, ਅਨੁਸੂਚਿਤ ਜਾਤੀ, ਪਛੜੀਆਂ ਜਾਤੀਆਂ ਕੋਈ ਵੀ ਹੈ ਉਹ ਤੁਸੀਂ ਲਾ ਸਕਦੇ ਹੋ। ਅਤੇ ਫਿਰ ਇੱਥੇ ਤੁਸੀਂ ਆਪਦਾ ਆਧਾਰ ਕਾਰਡ ਨੰਬਰ ਭਰਨਾ, 12 ਅੱਖਰਾਂ ਦਾ ਹੁੰਦਾ ਆਪਣਾ ਆਧਾਰ ਕਾਰਡ ਨੰਬਰ, ਉਹ ਤੁਸੀਂ ਇੱਥੇ ਫਿਲ ਕਰਨਾ। ਉਸ ਤੋਂ ਬਾਅਦ ਇੱਥੇ 10 ਅੱਖਰ ਦਾ ਆਪਣਾ ਮੋਬਾਇਲ ਨੰਬਰ ਭਰਨਾ ਜੀ ਤੁਸੀਂ। ਫਿਰ ਆ ਜਾਂਦਾ ਜੀ ਪਹਿਲਾ ਕਾਲਮ। ਇੱਥੇ ਤੁਸੀਂ ਮਲਕੀਅਤ ਜਿਹੜੀ ਇੱਥੇ ਆਪਣੀ ਜਿਵੇਂ ਜ਼ਿਲ੍ਹਾ, ਤਹਿਸੀਲ ਅਤੇ ਪਿੰਡ ਦਾ ਨਾਂ, ਜੇਕਰ ਤੁਹਾਡੇ ਨਾਲ ਇੱਕ ਪਿੰਡ ਆ ਜ਼ਮੀਨ ਤਾਂ ਇੱਥੇ ਜਿੰਨੀ ਵੀ ਜ਼ਮੀਨ ਆ ਉਹ ਲਿਖਣੀ ਹੈ। ਜਿਹੜਾ ਸੌਰੀ, ਇਹ ਇੱਥੇ ਲਿਖਣਾ ਤੁਸੀਂ ਪਿੰਡ ਦਾ ਨਾਂ, ਪਿੰਡ ਦਾ ਨਾਂ, ਪਿੰਡ ਦਾ ਨਾਂ ਲਿਖਣਾ ਇੱਥੇ। ਇੱਥੇ ਤੁਸੀਂ ਕੁੱਲ ਜ਼ਮੀਨ ਲਿਖਣੀ ਹੈ। ਜੇ ਤੁਹਾਡੇ ਕੋਲ 5 ਏਕੜ ਤੋਂ ਘੱਟ ਜ਼ਮੀਨ ਹੈ ਫਿਰ ਹੀ ਤੁਸੀਂ ਐਲੀਜੀਬਲ ਹੋ ਇਹਦੇ ਲਈ। ਦੂਜਾ, ਜੇਕਰ ਤੁਹਾਡੇ ਨਾਮ ਕਿਸੇ ਹੋਰ ਪਿੰਡ ਵੀ ਜ਼ਮੀਨ ਹੈ ਤਾਂ ਉਹ ਵੀ ਤੁਸੀਂ ਲਿਖ ਸਕਦੇ ਇੱਥੇ। 3 ਕਾਲਮ ਦਿੱਤੇ ਹੋਏ ਆ। ਜੇਕਰ ਤੁਹਾਡੀ ਪਤਨੀ ਦੇ ਨਾਂ ਕੋਈ ਜ਼ਮੀਨ ਹੈ ਉਹ ਤੁਸੀਂ ਲਿਖਣਾ ਕਿੱਥੇ ਹੈ, ਪਿੰਡ ਜਾਂ ਸ਼ਹਿਰ, ਅਤੇ ਕਿੰਨੀ ਜ਼ਮੀਨ ਹੈ ਉਹ ਲਿਖਣੀ ਹੈ ਤੁਸੀਂ ਇਹਦੇ ਵਿੱਚ। ਹੁਣ ਕੀ ਹੈ, ਜੇਕਰ ਤੁਹਾਡੇ 18 ਸਾਲ ਤੋਂ ਘੱਟ ਉਮਰ ਦੇ ਬੱਚੇ ਹੈ, ਜੇਕਰ ਵੱਧ ਹੈ ਫਿਰ ਤਾਂ ਇੱਥੇ ਲਿਖਣ ਦੀ ਲੋੜ ਨਹੀਂ, ਜੇਕਰ ਘੱਟ ਹੈਗੀ ਅਤੇ ਉਹਨਾਂ ਦੇ ਨਾਂ ਜ਼ਮੀਨ ਹੈ, ਇੱਥੇ ਤੁਸੀਂ ਨਾਂ ਲਿਖਣਾ ਉਹਨਾਂ ਦਾ, ਆਹ ਜਨਮ ਮਿਤੀ ਲਿਖਣੀ ਹੈ, ਠੀਕ ਹੈ ਜੀ। ਜਿੱਥੇ ਜ਼ਮੀਨ ਆ, ਜਿਹੜੇ ਪਿੰਡ ਜ਼ਮੀਨ ਆ ਉਹਨਾਂ ਦੇ ਨਾਂ, ਕਿੰਨੀ ਜ਼ਮੀਨ ਹੈ, 5 ਕਿੱਲਿਆਂ ਤੋਂ ਘੱਟ ਆ ਜਾਂ ਕਿੰਨੀ ਹੈ ਉਹ ਲਿਖਣੀ ਹੈ ਇੱਥੇ ਤੁਸੀਂ। ਤਾਂ ਇਹ 3 ਕਾਲਮ ਇਹ ਦਿੱਤੇ ਹੋਏ ਇਹਦੇ ਵਿੱਚ। ਜੇਕਰ ਤੁਹਾਡੇ ਬੱਚੇ 18 ਸਾਲ ਤੋਂ ਵੱਧ ਆ ਤਾਂ ਤੁਹਾਨੂੰ ਲਿਖਣ ਦੀ ਲੋੜ ਨਹੀਂ ਇੱਥੇ। ਨੰਬਰ 2, ਮੇਰੇ ਪਰਿਵਾਰ ਦੀ ਕੁੱਲ ਵਾਹੀਯੋਗ ਜ਼ਮੀਨ, ਇਹ ਆ ਗਿਆ ਜੀ। ਮੇਰੀ ਪਤਨੀ ਜਾਂ ਮੇਰੇ ਪਤੀ ਅਤੇ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਪਾਸ ਉਕਤ ਤੋਂ ਇਲਾਵਾ ਹੋਰ ਕੋਈ ਜ਼ਮੀਨ ਨਹੀਂ, ਵੀ ਕੋਈ ਹੋਰ ਜ਼ਮੀਨ ਤਾਂ ਨਹੀਂ ਇਸ ਤੋਂ ਇਲਾਵਾ। ਉਸ ਤੋਂ ਬਾਅਦ ਆ ਗਿਆ ਜੀ ਬੈਂਕ ਖਾਤੇ ਦਾ ਵੇਰਵਾ। ਇੱਥੇ ਤੁਸੀਂ ਬੈਂਕ ਦਾ ਨਾਂ ਲਿਖਣਾ ਕੋਈ ਵੀ, ਉਹ SBI ਹੈ, ਪੰਜਾਬ ਨੈਸ਼ਨਲ ਹੈ, OBC ਹੈ, ਇੱਥੇ ਸਿਰਫ ਨਾਂ ਲਿਖਣਾ। ਜਿਹੜਾ ਬੈਂਕ ਬ੍ਰਾਂਚ ਦਾ ਨਾਂ, ਇੱਥੇ ਉਦੋਂ ਤੁਸੀਂ ਬ੍ਰਾਂਚ ਲਿਖਣੀ ਹੈ। ਜਿਵੇਂ ਤੁਹਾਡੇ ਕੋਈ ਸ਼ਹਿਰ 'ਚ ਹੈ, ਤਹਿਸੀਲ 'ਚ, ਪਿੰਡ 'ਚ, ਜਿੱਥੇ ਖਾਤਾ ਉੱਥੇ ਤੁਸੀਂ ਬ੍ਰਾਂਚ ਲਿਖਣੀ ਹੈ।
ਉਸ ਤੋਂ ਬਾਅਦ ਉਹਦਾ ਖਾਤਾ ਨੰਬਰ ਲਿਖਣਾ ਜੀ। ਆਹ ਸਾਰੇ ਦਿੱਤੇ ਹੋਏ ਇੱਥੇ ਤੁਸੀਂ ਖਾਤਾ ਨੰਬਰ ਭਰਨਾ ਇਸ ਤਰ੍ਹਾਂ। ਅੱਗੇ ਹੈ ਜੀ IFSC code, ਇਹ ਵੀ ਤੁਹਾਨੂੰ ਬੈਂਕ ਦੀ ਕਾਪੀ 'ਤੇ ਮਿਲ ਜੂ। ਜੇਕਰ ਤੁਹਾਨੂੰ ਬੈਂਕ ਦੀ ਕਾਪੀ 'ਤੇ ਨਹੀਂ ਲਿਖਿਆ ਜਾਂ ਸਾਫ਼ ਨਹੀਂ ਦਿਖ ਰਿਹਾ ਤਾਂ ਆਪਣੀ ਬ੍ਰਾਂਚ ਦਾ ਨਾਮ ਭਰ ਕੇ, ਜਿਵੇਂ ਕਿ ਮੰਨ ਲਓ ਪੰਜਾਬ ਨੈਸ਼ਨਲ ਬੈਂਕ ਹੈ ਜਾਂ SBI bank ਹੈ, ਜਿਵੇਂ ਕੋਈ ਬਠਿੰਡੇ ਤੋਂ ਤੁਸੀਂ ਜਾਂ ਪਟਿਆਲੇ ਤੋਂ, ਹੁਸ਼ਿਆਰਪੁਰ ਤੋਂ, ਤਾਂ ਉਹ ਨਾਮ ਭਰ ਕੇ ਵੀ ਆਹ ਬ੍ਰਾਂਚ ਦਾ IFSC code Google 'ਤੇ ਭਰ ਦਿਓ, ਉਹ ਆ ਜਾਂਦਾ ਪਹਿਲੇ ਨੰਬਰ 'ਤੇ। ਫਿਰ ਆਹ ਲਿਖਿਆ ਜੀ ਇਹਨਾਂ ਨੇ ਕਾਲਮ ਕਿ ਮੈਂ ਕਿਸੇ ਵੀ ਸਰਕਾਰੀ, ਅਰਧ ਸਰਕਾਰੀ, ਪਬਲਿਕ ਸੈਕਟਰ ਵਿੱਚ ਨੌਕਰੀ ਕਿਤੇ ਵੀ ਨਹੀਂ ਕਰਦਾ ਅਤੇ ਵੀ 10,000 ਤੋਂ ਸੇਵਾ ਮੁਕਤ ਮੁਲਾਜ਼ਮਾਂ ਜਾਂ ਜਿਨ੍ਹਾਂ ਦੀ ਮਹੀਨੇਵਾਰ ਪੈਨਸ਼ਨ 10,000 ਰੁਪਏ ਤੋਂ ਘੱਟ ਉੱਤੇ ਲਾਗੂ ਨਹੀਂ ਹੈ, ਵੀ ਮੈਂ ਟੈਕਸ ਨਹੀਂ ਭਰਦਾ, ਕੋਈ ਆਮਦਨ ਕਰਦਾਤਾ ਨਹੀਂ, ਠੀਕ ਹੈ। ਮੈਂ ਕਿਸੇ ਸੰਵਿਧਾਨਕ ਅਹੁਦੇ 'ਤੇ ਨਹੀਂ, ਮੰਨ ਲਓ ਕੋਈ MP ਨਹੀਂ, MLA ਨਹੀਂ, ਚੇਅਰਮੈਨ ਨਹੀਂ, ਜ਼ਿਲ੍ਹਾ ਪ੍ਰੀਸ਼ਦ, ਕੁਛ ਨਹੀਂ ਮੈਂ ਨਾ ਪਹਿਲਾਂ ਨਾ ਹੋਣਾ। ਮੈਂ ਡਾਕਟਰ, ਇੰਜੀਨੀਅਰ, ਵਕੀਲ ਅਤੇ ਅਕਾਊਂਟੈਂਟ ਵਗੈਰਾ ਕਿਸੇ ਸੰਸਥਾ ਦਾ ਮੈਂਬਰ ਨਹੀਂ, ਨਾ ਹੀ ਇਹ ਪੇਸ਼ਾ ਕਰਦਾ ਹਾਂ। ਜੇਕਰ ਸਰਕਾਰ ਵੱਲੋਂ ਜਾਰੀ ਕੀਤੀ ਗਈ ਅਦਾਇਗੀ ਕਿਸੇ ਸਮੇਂ ਗਲਤ ਅਦਾ ਕੀਤੀ ਪਾਈ ਜਾਂਦੀ ਹੈ, ਜੇਕਰ ਤੁਸੀਂ ਇਹ ਉੱਪਰਲੀਆਂ ਨਿਯਮ ਜਿਹੜੇ ਨਹੀਂ ਮੰਨਦੇ, ਪਰ ਤੁਸੀਂ ਇਹਦੇ ਕਹਿ ਦਿੰਦੇ ਹੋ ਵੀ ਹਾਂ ਮੈਂ ਮੰਨਦਾ, ਮੇਰੇ ਕੋਲ ਨਹੀਂ ਇਹ ਕੁਛ ਵੀ, ਤਾਂ ਇਹ ਰਕਮ ਤੁਹਾਨੂੰ ਮੋੜਨੀ ਪਵੇਗੀ। ਇਹਦੇ ਉੱਤੇ ਘੋਸ਼ਣਾ ਪੱਤਰ ਹੈਗਾ ਇਹ ਲਿਖਿਆ ਹੋਇਆ। 10 ਨੰਬਰ ਹੈ ਜੀ, ਮੈਂ ਸਹਿਮਤ ਹਾਂ ਕਿ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ ਨੂੰ ਲਾਗੂ ਕਰਨ ਲਈ ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਦੇ ਜ਼ਿੰਮੇਦਾਰ ਵਿਭਾਗ ਏਜੰਸੀਆਂ ਮੇਰਾ ਆਧਾਰ ਕਾਰਡ ਨੰਬਰ ਅਤੇ ਹੋਰ ਜਾਣਕਾਰੀਆਂ ਜੋ ਦਿੱਤੀਆਂ ਗਈਆਂ ਹਨ ਨੂੰ ਸਕੀਮ ਦੀਆਂ ਗਾਈਡਲਾਈਨਾਂ ਮੁਤਾਬਕ ਮੇਰੀ ਪਾਤਰਤਾ ਨੂੰ ਵੈਰੀਫਾਈ ਕਰਨ ਹਿੱਤ ਵਰਤ ਸਕਦੇ, ਵੀ ਮੈਂ ਜੋ ਉਹਨਾਂ ਨੂੰ ਪ੍ਰੂਫ ਦਿੱਤੇ ਆ ਉਹ ਮੈਨੂੰ ਵੈਰੀਫਾਈ ਕਰਨ ਲਈ ਉਹ ਮੈਨੂੰ ਵਰਤ ਸਕਦੇ ਆ ਜੀ। ਤੁਸੀਂ ਫਾਰਮ ਧਿਆਨ ਨਾਲ ਦੇਖ ਲਓ। ਉਸ ਤੋਂ ਬਾਅਦ ਇੱਥੇ ਦੋ ਥਾਂ ਸਾਈਨ ਹੋਣੇ ਆ ਜੀ, ਇੱਕ ਇੱਥੇ, ਇੱਕ ਇੱਥੇ। ਇਹ ਦੋਨੇ ਥਾਂ ਤੁਸੀਂ ਸਾਈਨ ਕਰਨੇ ਆ ਅਤੇ ਇਹ ਸਾਈਨ ਤੁਸੀਂ ਉੱਪਰ ਸਾਰਾ ਦੇਖ ਕੇ ਕਰਨੇ ਆ, ਪੜ੍ਹਨਾ ਕਿ ਕੀ ਤੁਸੀਂ ਇਹਦੇ ਲਈ ਐਲੀਜੀਬਲ ਹੋ। ਤਾਂ ਜੀ ਇਹ ਬਹੁਤ ਸੌਖਾ ਭਰਨਾ, ਇਹ ਤੁਸੀਂ ਨੇੜੇ ਦੀ ਸੁਸਾਇਟੀ 'ਚ ਭਰ ਸਕਦੇ ਹੋ, ਉੱਥੋਂ ਤੁਹਾਨੂੰ ਇਹ ਫਾਰਮ ਮਿਲ ਵੀ ਜਾਣਗੇ। ਹਾਂਜੀ, ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗੀ ਤਾਂ ਹੋ ਸਕਦਾ ਵੀ ਆ ਜਾਣ ਇਹ ਕਿਸਾਨਾਂ ਨੂੰ, ਕੋਈ ਉਹ ਨਹੀਂ, ਵੱਡੀ ਗੱਲ ਨਹੀਂ, ਆ ਵੀ ਸਕਦੇ ਆ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਜ਼ਰੂਰ ਕਰੋ ਜੀ, ਅਤੇ ਤੁਸੀਂ ਕਮੈਂਟ ਕਰ ਸਕਦੇ ਹੋ ਵੀਡੀਓ ਕਿਹੋ ਜਿਹੀ ਲੱਗੀ। ਜੇਕਰ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਤਾਂ ਤੁਸੀਂ ਕਰ ਸਕਦੇ ਹੋ। ਲਗਭਗ 290 ਪਲੱਸ ਵੀਡੀਓਸ ਨੇ ਇਸ ਚੈਨਲ 'ਤੇ ਜੀ, ਤੁਸੀਂ ਪਲੇਲਿਸਟ ਦੇ ਵਿੱਚ ਜਾ ਕੇ ਦੇਖ ਸਕਦੇ ਹੋ। ਧੰਨਵਾਦ ਜੀ।